ਆਨ ਸ਼ਾਨ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਹਰ ਇੱਕ ਬੰਦੇ ਨੇ ਕਿਤੇ ਨਾ ਕਿਤੇ ਵੇਖਿਆ ਹੋਣਾ। ਇਹ ਆਸਟ੍ਰੇਲੀਅਨ ਕਾਮਨਵੈਲਥ ਦਾ ਅਫੀਸ਼ੀਅਲ ਸਿੰਬਲ ਆ, ਜੋ ਤੁਹਾਨੂੰ ਹਰ ਇੱਕ ਸਰਕਾਰੀ ਡਾਕੂਮੈਂਟ ਤੇ ਦਿਖ ਜੂਗਾ। ਇਹਦੇ ਸੈਂਟਰ ਵਿੱਚ ਇੱਕ ਸ਼ੀਲਡ ਹੁੰਦੀ ਆ, ਜਿਹਦੇ ਉੱਤੇ ਹਰ ਇੱਕ ਸਟੇਟ ਦਾ ਇੱਕ ਸਿੰਬਲ ਬਣਿਆ ਹੁੰਦਾ ਤੇ ਇਹਦੇ ਖੱਬੇ ਬੰਨੇ ਹੁੰਦਾ ਵਾ ਨੈਸ਼ਨਲ ਐਨੀਮਲ ਕੰਗਾਰੂ ਤੇ ਸੱਜੇ ਬੰਨੇ ਹੁੰਦਾ ਵਾ ਨੈਸ਼ਨਲ ਬਰਡ ਈਮੂ, ਜਿਹਨੂੰ ਈਮਿਊ ਵੀ ਕਹਿ ਦਿੰਦੇ ਆ। ਤੇ ਇਹ 1912 ਦੇ ਵਿੱਚ ਆਸਟ੍ਰੇਲੀਆ ਦੀ ਨੈਸ਼ਨਲ ਆਇਡੈਂਟੀਟੀ ਦਾ ਅਫੀਸ਼ੀਅਲ ਸਿੰਬਲ ਬਣਦਾ। ਕਿਸੇ ਵੀ ਵੈਸਟਰਨ ਕੰਟਰੀ ਵਾਂਗੂ ਆਸਟ੍ਰੇਲੀਅਨਸ ਵੀ ਪ੍ਰੈਕਟੀਕਲ ਬੰਦੇ ਹੁੰਦੇ ਆ ਤੇ ਇਹ ਫੋਕੀ ਦੇਸ਼ ਭਗਤੀ ਵਿੱਚ ਵਿਸ਼ਵਾਸ ਨਹੀਂ ਕਰਦੇ। ਜਿਵੇਂ ਆਪਾਂ ਇੰਡੀਆ ਵਿੱਚ ਵੇਖਦੇ ਹਾਂ ਕਿ ਦੇਸ਼ ਭਗਤ ਬਥੇਰੇ ਮਿਲ ਜਾਣੇ ਇੱਦਾਂ ਦੇ ਜੋ ਇੰਡੀਆ ਦੇ ਝੰਡੇ ਦੀ ਰਿਸਪੈਕਟ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਸੈਂਸਿਟਿਵ ਹੁੰਦੇ ਆ, ਪਰ ਉਸੇ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਇਹਨਾਂ ਨੇ ਪਾਨ ਥੁੱਕ ਥੁੱਕ ਕੇ ਕੰਧਾਂ ਲਬੇੜੀਆਂ ਹੁੰਦੀਆਂ। ਪਰ ਗੋਰੇ ਹਮੇਸ਼ਾ ਚਿਲ ਮੋਡ 'ਚ ਹੁੰਦੇ ਆ ਤੇ ਤੁਹਾਨੂੰ ਇੱਥੇ ਆਸਟ੍ਰੇਲੀਅਨ ਝੰਡਾ ਕਈ ਵਾਰ ਚੱਪਲਾਂ 'ਤੇ ਵੀ ਪ੍ਰਿੰਟ ਕੀਤਾ ਮਿਲ ਜੂਗਾ ਤੇ ਕਈ ਵਾਰ ਇਹ ਆਸਟ੍ਰੇਲੀਅਨ ਝੰਡੇ ਵਾਲੇ ਬੀਚ 'ਤੇ ਤੌਲੀਏ ਲੈ ਕੇ ਫਿਰਦੇ ਹੁੰਦੇ ਆ। ਤੇ ਉੱਦਾਂ ਹੀ ਇਹਨਾਂ ਦਾ ਨੈਸ਼ਨਲ ਐਨੀਮਲ ਕੰਗਾਰੂ ਆ ਜਿਹੜਾ, ਉਹਦਾ ਇੱਥੇ ਮੀਟ ਵੀ ਖਾਧਾ ਜਾਂਦਾ ਵਾ ਤੇ ਤੁਹਾਨੂੰ ਆਮ ਹੀ ਸ਼ਾਪਿੰਗ ਸੈਂਟਰਾਂ 'ਚ ਉਹਦਾ ਮੀਟ ਵਿਕਦਾ ਦਿਖ ਜੂਗਾ। ਪਰ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਆ ਇਹਨਾਂ ਦੇ ਨੈਸ਼ਨਲ ਬਰਡ ਈਮਿਊ ਦੀ, ਜਿਹਦੀ ਵੱਧਦੀ ਪੋਪੂਲੇਸ਼ਨ 1932 ਵਿੱਚ ਕਣਕ ਬੀਜਣ ਵਾਲੇ ਕਿਸਾਨਾਂ ਲਈ ਸਿਰਦਰਦ ਬਣ ਗਈ ਤੇ ਇਸੇ ਸਿਰਦਰਦ ਨੇ ਜਨਮ ਦਿੱਤਾ ਦਾ ਗ੍ਰੇਟ Australian Emu war ਨੂੰ। ਵਰਲਡ ਵਾਰ 1 ਤੋਂ ਬਾਅਦ ਵਾਪਸ ਆਏ ਫੌਜੀਆਂ ਨੂੰ ਕੋਈ ਕਮਾਈ ਦਾ ਸਾਧਨ ਦੇਣ ਲਈ ਆਸਟ੍ਰੇਲੀਆ ਦੀ ਗਵਰਨਮੈਂਟ ਨੇ ਇਹਨਾਂ ਫੌਜੀਆਂ ਨੂੰ ਵੈਸਟਰਨ ਆਸਟ੍ਰੇਲੀਆ ਵਿੱਚ ਕੁਝ ਜ਼ਮੀਨ ਅਲਾਟ ਕੀਤੀ। ਪਰ 1920-30 ਦੇ ਵਿੱਚ ਦੁਨੀਆ ਵਿੱਚ ਗ੍ਰੇਟ ਡਿਪਰੈਸ਼ਨ ਚੱਲਦਾ ਸੀ, ਜਿਹਦੇ ਕਰਕੇ ਕਣਕ ਦੇ ਰੇਟ ਬਹੁਤ ਥੱਲੇ ਡਿੱਗ ਜਾਂਦੇ ਆ, ਜਿਸ ਕਰਕੇ ਕਣਕ ਦੀ ਫਸਲ 'ਚੋਂ ਮੁਨਾਫਾ ਕਮਾਉਣ ਦਾ ਇੱਕੋ ਜਰੀਆ ਬਚਦਾ ਸੀ, ਉਹ ਹੀ ਵੱਧ ਤੋਂ ਵੱਧ ਕਣਕ ਪੈਦਾ ਕਰੋ, ਜਿਸ ਕਰਕੇ ਫਾਰਮਰ ਅੱਗੇ ਅੱਗੇ ਹੋਰ ਵੀ ਜ਼ਮੀਨ ਖੇਤੀ ਲਈ ਐਕਵਾਇਰ ਕਰਦੇ ਗਏ। ਤੇ ਉਸ ਜਗ੍ਹਾ ਜਿੱਥੇ 20,000 ਦੇ ਕਰੀਬ ਈਮਿਊਜ਼ ਦੀ ਪੋਪੂਲੇਸ਼ਨ ਰਹਿੰਦੀ ਸੀ, ਉਹ ਜਗ੍ਹਾ ਹੁਣ ਖੇਤੀਯੋਗ ਬਣਾ ਕੇ ਉੱਥੇ ਖੇਤੀ ਸ਼ੁਰੂ ਕਰ ਦਿੱਤੀ ਗਈ। ਹੁਣ ਫਾਰਮਰ ਕਣਕ ਬੀਜਦੇ ਹੀ ਤੇ ਈਮਿਊਜ਼ ਆ ਕੇ ਫਸਲ ਤਬਾਹ ਕਰ ਦਿੰਦੇ ਸੀ ਤੇ ਖੇਤਾਂ ਦੇ ਆਲੇ ਦੁਆਲੇ ਲੱਗੀ ਫੈਂਸ ਨੂੰ ਵੀ ਤੋੜ ਦਿੰਦੇ ਸੀ। ਤੇ ਇਸੇ ਪਰੇਸ਼ਾਨੀ ਤੋਂ ਤੰਗ ਆ ਕੇ ਕਿਸਾਨ ਸਰਕਾਰ ਕੋਲ ਜਾਂਦੇ ਆ ਤੇ ਕਿਉਂਕਿ ਕਿਸਾਨ ਸਾਬਕਾ ਫੌਜੀ ਹੁੰਦੇ ਆ, ਉਹ ਐਗਰੀਕਲਚਰ ਮਿਨਿਸਟਰ ਕੋਲ ਜਾਣ ਦੀ ਜਗ੍ਹਾ ਤੇ ਸਿੱਧਾ ਜਾ ਕੇ ਆਸਟ੍ਰੇਲੀਆ ਦੇ ਡਿਫੈਂਸ ਮਿਨਿਸਟਰ ਜਾਰਜ ਪੀਅਰਸ ਨੂੰ ਮਿਲਦੇ ਆ। ਕਿਸਾਨ ਕਹਿੰਦੇ ਆ ਕਿ ਸਾਨੂੰ ਮਸ਼ੀਨ ਗੰਨਾਂ ਮੁਹੱਈਆ ਕਰਾਈਆਂ ਜਾਣ ਤਾਂ ਕਿ ਉਹ ਈਮਿਊਜ਼ ਦਾ ਮੁਕਾਬਲਾ ਕਰ ਸਕਣ। ਡਿਫੈਂਸ ਮਿਨਿਸਟਰ ਕਿਸਾਨਾਂ ਵੱਲੋਂ ਕੀਤੀ ਗਈ ਇਸ ਬੇਤੁਕੀ ਡਿਮਾਂਡ ਨੂੰ ਉਸੇ ਵੇਲੇ ਪੂਰੀ ਕਰ ਦਿੰਦਾ। ਪਰ ਡਿਫੈਂਸ ਮਿਨਿਸਟਰ ਨੇ ਇਹ ਗੱਲ ਕਿਉਂ ਮੰਨੀ, ਇਹਦੇ ਪਿੱਛੇ ਵੀ ਇੱਕ ਥਿਊਰੀ ਆ ਜੋ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸੂੰਗਾ। ਡਿਫੈਂਸ ਮਿਨਿਸਟਰ ਕਹਿੰਦਾ ਵਾ ਕਿ ਉਹ ਕਿਸਾਨਾਂ ਨੂੰ ਮਸ਼ੀਨ ਗੰਨਾਂ ਪ੍ਰੋਵਾਈਡ ਕਰਨ ਲਈ ਤਿਆਰ ਆ, ਪਰ ਇਹ ਮਸ਼ੀਨ ਗੰਨਾਂ ਸਿਰਫ ਮਿਲਟਰੀ ਦੇ ਜਿਹੜੇ ਬੰਦੇ ਆ ਉਹੀ ਚਲਾ ਸਕਦੇ ਆ ਜੋ ਇਸ ਟਾਈਮ ਸਰਵਿਸ ਕਰਦੇ ਆ, ਤੇ ਰਿਟਾਇਰਡ ਹੋ ਚੁੱਕੇ ਆਰਮੀ ਦੇ ਜਵਾਨਾਂ ਨੂੰ ਉਹਨਾਂ ਮਸ਼ੀਨ ਗੰਨਾਂ ਨੂੰ ਚਲਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। ਇਸ ਤੋਂ ਇਲਾਵਾ ਫੌਜੀਆਂ ਦੇ ਰਹਿਣ, ਖਾਣ ਪੀਣ ਤੇ ਵਰਤੇ ਜਾਣ ਵਾਲੇ ਅਸਲੇ ਦਾ ਖਰਚਾ ਵੀ ਸਾਰਾ ਕਿਸਾਨਾਂ ਨੂੰ ਚੁੱਕਣ ਲਈ ਕਿਹਾ ਗਿਆ। ਕਿਸਾਨ ਵੀ ਸਰਕਾਰ ਦੀਆਂ ਸ਼ਰਤਾਂ ਮੰਨ ਲੈਂਦੇ ਆ ਤੇ ਅਕਤੂਬਰ 1932 ਵਿੱਚ ਆਸਟ੍ਰੇਲੀਅਨ ਮਿਲਟਰੀ ਦੀ 7th heavy artillery regiment ਦੇ 1000 ਜਵਾਨ ਵਰਲਡ ਵਾਰ 1 ਵਿੱਚ ਵਰਤੀਆਂ ਗਈਆਂ ਲੂਇਸ ਗੰਨਾਂ ਨਾਲ ਲੈਸ ਵੈਸਟਰਨ ਆਸਟ੍ਰੇਲੀਆ ਦੀ ਕੈਂਪੀਅਨ ਨਾਮ ਦੀ ਜਗ੍ਹਾ ਤੇ ਘੱਲੇ ਜਾਂਦੇ ਆ। ਤੇ 2 ਅਕਤੂਬਰ 1932 ਨੂੰ ਹੁੰਦਾ ਵਾ ਪਹਿਲਾ ਮੁਕਾਬਲਾ, ਜਦੋਂ ਆਸਟ੍ਰੇਲੀਅਨ ਆਰਮੀ ਦੇ ਕੁਝ ਜਵਾਨਾਂ ਨੂੰ 50 ਈਮਿਊਜ਼ ਦਾ ਇੱਕ ਝੁੰਡ ਦਿਖਦਾ। ਫੌਜੀਆਂ ਨੇ ਮਸ਼ੀਨ ਗੰਨਾਂ ਨਾਲ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕੀਤੀ ਤੇ ਜਵਾਬੀ ਕਾਰਵਾਈ ਕਰਦੇ ਹੋਏ ਈਮਿਊਜ਼ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਆ। 50 ਈਮਿਊਜ਼ ਦਾ ਝੁੰਡ ਹੁਣ 2-2 3-3 ਦੇ ਗਰੁੱਪ ਦੇ ਵਿੱਚ ਵੰਡਿਆ ਜਾਂਦਾ ਵਾ ਤੇ ਉਹਨਾਂ ਨੂੰ ਨਿਸ਼ਾਨਾ ਲਾਉਣਾ ਥੋੜ੍ਹਾ ਔਖਾ ਹੋ ਜਾਂਦਾ। ਆਰਮੀ ਵੱਲੋਂ 500 ਰਾਊਂਡ ਫਾਇਰਿੰਗ ਕੀਤੀ ਗਈ, ਪਰ ਮਰਨ ਵਾਲੇ ਈਮਿਊਜ਼ ਦਾ ਨੰਬਰ ਹੈਗਾ ਹੀ ਸਿਰਫ 20। ਕੁਛ ਈਮਿਊਜ਼ ਫੱਟੜ ਵੀ ਹੋ ਜਾਂਦੇ ਆ ਤੇ ਬਾਕੀ 25-30 ਰਿਟਰੀਟ ਕਰਕੇ ਜੰਗਲ ਵਿੱਚ ਭੱਜ ਜਾਂਦੇ ਆ। ਇਸ ਤੋਂ 2 ਦਿਨ ਬਾਅਦ 4 ਨਵੰਬਰ 1932 ਨੂੰ ਇੰਟੈਲੀਜੈਂਸ ਆਉਂਦੀ ਆ ਕਿ 1000 ਈਮਿਊਜ਼ ਦਾ ਗਰੁੱਪ ਲਾਗੇ ਹੀ ਇੱਕ ਡੈਮ ਦੇ ਕੋਲ ਇਕੱਠਾ ਹੋਇਆ ਵਾ ਤੇ ਆਰਮੀ ਵਾਲੇ ਇਸ ਗਰੁੱਪ ਨੂੰ ਘੇਰਾ ਪਾਉਣ ਲਈ ਡੈਮ ਤੇ ਪਹੁੰਚਦੇ ਆ। ਜਲਦੀ ਹੀ ਫੌਜੀਆਂ ਦੀ ਨਜ਼ਰ ਇਸ ਝੁੰਡ ਤੇ ਪੈਂਦੀ ਆ ਤੇ ਫਾਇਰਿੰਗ ਸ਼ੁਰੂ ਹੋ ਜਾਂਦੀ ਆ। ਹਲੇ 12 ਈਮਿਊਜ਼ ਹੀ ਢੇਰ ਕੀਤੇ ਗਏ ਹੁੰਦੇ ਆ ਕਿ ਮਸ਼ੀਨ ਗਨ ਜਾਮ ਹੋ ਜਾਂਦੀ ਆ। ਹੁਣ ਫੌਜੀਆਂ ਨੂੰ ਮਸ਼ੀਨ ਗਨ ਸੂਤਰ ਕਰਦਿਆਂ ਥੋੜ੍ਹਾ ਟਾਈਮ ਲੱਗ ਜਾਂਦਾ ਵਾ ਤੇ ਈਮਿਊਜ਼ ਨੂੰ ਮੌਕਾ ਮਿਲ ਜਾਂਦਾ ਵਾ ਭੱਜਣ ਦਾ ਤੇ ਸਾਰੇ ਈਮਿਊਜ਼ ਭੱਜ ਕੇ ਦੁਬਾਰਾ ਜੰਗਲ ਵਿੱਚ ਵੜਨ 'ਚ ਕਾਮਯਾਬ ਹੋ ਜਾਂਦੇ ਆ। 8 ਨਵੰਬਰ 1932 ਨੂੰ ਦੁਬਾਰਾ ਫੌਜੀਆਂ ਦੀ ਈਮਿਊਜ਼ ਨਾਲ ਝੜਪ ਹੁੰਦੀ ਆ, ਪਰ ਹੁਣ ਦੋਵੇਂ ਪਾਰਟੀਆਂ ਇੱਕ ਦੂਜੇ ਨੂੰ ਥੋੜ੍ਹਾ ਸਮਝ ਚੁੱਕੀਆਂ ਹੁੰਦੀਆਂ। ਫੌਜੀ ਮਸ਼ੀਨ ਗਨ ਨੂੰ ਹੁਣ ਇੱਕ ਟਰੱਕ ਉੱਤੇ ਫਿੱਟ ਕਰਕੇ ਲੈ ਕੇ ਆਉਂਦੇ ਆ ਤਾਂ ਕਿ ਭੱਜਦੇ ਹੋਏ ਈਮਿਊਜ਼ ਦੇ ਪਿੱਛੇ ਜਾ ਕੇ ਅਟੈਕ ਕੀਤਾ ਜਾ ਸਕੇ। ਤੇ ਦੂਜੇ ਬੰਨੇ ਈਮਿਊਜ਼ ਦੇ ਹਰ ਗਰੁੱਪ ਦੇ ਵਿੱਚ ਇੱਕ ਈਮਿਊ ਇੱਦਾਂ ਦਾ ਹੁੰਦਾ ਸੀ ਜੋ ਫੌਜੀਆਂ 'ਤੇ ਨਜ਼ਰ ਰੱਖਦਾ ਸੀ ਤੇ ਬਾਕੀ ਈਮਿਊਜ਼ ਆਪਣੇ ਰੋਜ਼ਮੱਰਾ ਦਾ ਕੰਮ ਪੂਰਾ ਕਰਦੇ ਸੀ। ਹੁਣ ਫੌਜੀਆਂ ਨੇ ਟਰੱਕ ਉੱਪਰ ਲੱਗੀ ਮਸ਼ੀਨ ਗਨ ਨਾਲ ਅਟੈਕ ਕਰਨਾ ਸ਼ੁਰੂ ਕੀਤਾ, ਪਰ ਟਰੱਕ ਦੀ ਸਪੀਡ 30 ਤੋਂ 40 ਕਿਲੋਮੀਟਰ ਤੋਂ ਉੱਪਰ ਨਹੀਂ ਸੀ ਜਾਂਦੀ ਤੇ ਈਮਿਊਜ਼ ਜਿਹੜੇ ਆ ਉਹ 50 ਕਿਲੋਮੀਟਰ ਦੀ ਰਫ਼ਤਾਰ ਤੱਕ ਭੱਜ ਸਕਦੇ ਸੀ, ਜਿਸ ਕਰਕੇ ਟਰੱਕ 'ਤੇ ਗਨ ਲਾਉਣ ਵਾਲਾ ਆਈਡੀਆ ਵੀ ਫੇਲ ਹੋ ਗਿਆ। ਜੰਗ ਸ਼ੁਰੂ ਹੋਈ ਨੂੰ 6 ਦਿਨ ਹੋ ਚੁੱਕੇ ਹੁੰਦੇ ਆ ਤੇ 2500 ਦੇ ਕਰੀਬ ਰਾਊਂਡ ਫਾਇਰ ਕੀਤਾ ਜਾ ਚੁੱਕਿਆ ਹੁੰਦਾ, ਪਰ ਮਰਨ ਵਾਲੇ ਈਮਿਊਜ਼ ਦੀ ਗਿਣਤੀ ਸਿਰਫ 250-300 ਦੇ ਲਾਗੇ ਬੰਨੇ ਹੁੰਦੀ ਆ। ਆਸਟ੍ਰੇਲੀਅਨ ਆਰਮੀ ਦੀ ਇਸ ਨਾਕਾਮੀ ਦੀ ਖਬਰ ਮੀਡੀਆ ਤੱਕ ਪਹੁੰਚ ਜਾਂਦੀ ਆ ਤੇ ਹੌਲੀ-ਹੌਲੀ ਇਹ ਖਬਰ ਇੰਗਲੈਂਡ ਤੱਕ ਵੀ ਪਹੁੰਚ ਜਾਂਦੀ ਆ ਤੇ ਦੁਨੀਆ ਵਿੱਚ ਮਜ਼ਾਕ ਬਣਦਾ ਵੇਖ ਆਸਟ੍ਰੇਲੀਅਨ ਪਾਰਲੀਮੈਂਟ ਵਿੱਚ ਇਸ ਮੁੱਦੇ 'ਤੇ ਬਹਿਸ ਹੁੰਦੀ ਆ, ਪਰ ਇਸ ਆਪਰੇਸ਼ਨ ਨੂੰ ਜਾਰੀ ਰੱਖਿਆ ਜਾਂਦਾ। 10 ਦਸੰਬਰ 1932 ਨੂੰ ਦੁਬਾਰਾ ਸਰਕਾਰ ਇਸ ਆਪਰੇਸ਼ਨ ਦਾ ਰਿਵਿਊ ਕਰਦੀ ਆ ਤੇ ਪਤਾ ਲੱਗਦਾ ਵਾ ਕਿ ਵੀਕਲੀ ਔਨ ਐਵਰੇਜ ਸਿਰਫ 100 ਦੇ ਕਰੀਬ ਈਮਿਊਜ਼ ਮਾਰੇ ਗਏ ਤੇ ਸਰਕਾਰ ਨੂੰ ਅੰਦਾਜ਼ਾ ਹੋ ਜਾਂਦਾ ਵਾ ਕਿ ਈਮਿਊਜ਼ ਨੂੰ ਮਾਰਨ ਵਾਲਾ ਇਹ ਆਈਡੀਆ ਕਾਮਯਾਬ ਨਹੀਂ ਹੋਣਾ, ਜਿਸ ਕਰਕੇ ਇੱਕ ਮਹੀਨੇ ਤੇ 10 ਦਿਨ ਬਾਅਦ ਹੀ ਇਸ ਲੜਾਈ ਨੂੰ ਖਤਮ ਕਰ ਦਿੱਤਾ ਜਾਂਦਾ। ਇਸ ਲੜਾਈ ਦੇ ਵਿੱਚ 10,000 ਤੋਂ ਵੱਧ ਰਾਊਂਡ ਫਾਇਰ ਕੀਤਾ ਗਿਆ, ਪਰ ਮਰਨ ਵਾਲੇ ਈਮਿਊਜ਼ ਦਾ ਨੰਬਰ ਸਿਰਫ ਹੈਗਾ ਹੀ 986 ਤੇ 2500 ਦੇ ਕਰੀਬ ਈਮਿਊਜ਼ ਜ਼ਖਮੀ ਹੋਏ। ਤੇ ਇਸ ਨਾਕਾਮੀ ਤੋਂ ਬਾਅਦ ਮੰਨ ਲਿਆ ਗਿਆ ਕਿ ਈਮਿਊਜ਼ ਨੇ ਇਸ ਜੰਗ ਵਿੱਚ ਆਸਟ੍ਰੇਲੀਅਨ ਆਰਮੀ ਨੂੰ ਹਰਾ ਦਿੱਤਾ। ਪਰ ਸਭ ਤੋਂ ਵੱਡਾ ਸਵਾਲ ਇੱਥੇ ਇਹ ਪੈਦਾ ਹੁੰਦਾ ਵਾ ਕਿ ਆਸਟ੍ਰੇਲੀਆ ਦੇ ਡਿਫੈਂਸ ਮਿਨਿਸਟਰ ਨੇ ਕਿਸਾਨਾਂ ਦੀ ਇਸ ਬੇਤੁਕੀ ਮੰਗ ਨੂੰ ਕਿਉਂ ਸਵੀਕਾਰ ਕੀਤਾ। ਕਿਹਾ ਜਾਂਦਾ ਵਾ ਕਿ 1930 ਦੇ ਲਾਗੇ ਗ੍ਰੇਟ ਡਿਪਰੈਸ਼ਨ ਦੇ ਟਾਈਮ ਵੈਸਟਰਨ ਆਸਟ੍ਰੇਲੀਆ ਵਿੱਚ ਕੁਝ ਪੋਲੀਟੀਕਲ ਪਾਰਟੀਆਂ ਵੈਸਟਰਨ ਆਸਟ੍ਰੇਲੀਆ ਨੂੰ ਬਾਕੀ ਆਸਟ੍ਰੇਲੀਆ ਤੋਂ ਅਲੱਗ ਕਰਕੇ ਇੱਕ ਅਲੱਗ ਕੰਟਰੀ ਬਣਾਉਣਾ ਚਾਹੁੰਦੇ ਸੀ ਤੇ ਡਿਫੈਂਸ ਮਿਨਿਸਟਰ ਨੇ ਈਮਿਊਜ਼ ਨੂੰ ਮਾਰਨ ਦੇ ਬਹਾਨੇ 1000 ਫੌਜੀ ਵੈਸਟਰਨ ਆਸਟ੍ਰੇਲੀਆ ਵਿੱਚ ਡਿਪਲੋਏ ਕੀਤਾ ਤਾਂ ਕਿ ਜੇ ਕੱਲ੍ਹ ਨੂੰ ਵੈਸਟਰਨ ਆਸਟ੍ਰੇਲੀਆ ਵਿੱਚ ਇੱਕ ਅਲੱਗ ਕੰਟਰੀ ਬਣਾਉਣ ਦੀ ਮੂਵਮੈਂਟ ਜ਼ੋਰ ਫੜਦੀ ਆ ਤੇ ਇਸ ਫੌਜ ਨੂੰ ਵਰਤ ਕੇ ਉਸ ਮੂਵਮੈਂਟ ਨੂੰ ਦਬਾਇਆ ਜਾ ਸਕੇ। ਅੱਜ ਆਸਟ੍ਰੇਲੀਆ ਵਿੱਚ 7 ਲੱਖ ਦੇ ਲਾਗੇ ਈਮਿਊਜ਼ ਦੀ ਪੋਪੂਲੇਸ਼ਨ ਹੈਗੀ ਆ ਤੇ ਇਹਨਾਂ ਨੂੰ ਫਸਲ ਤਬਾਹ ਕਰਨ ਤੋਂ ਰੋਕਣ ਦੇ ਲਈ ਐਕਸਕਲੂਜਨ ਬੈਰੀਅਰ ਫੈਂਸਿੰਗ ਦਾ ਇਸਤੇਮਾਲ ਕੀਤਾ ਜਾਂਦਾ, ਜੋ ਕਿ ਮਸ਼ੀਨ ਗਨਾਂ ਨਾਲ ਗੋਲੀਆਂ ਮਾਰ ਕੇ ਈਮਿਊਜ਼ ਨੂੰ ਮਾਰਨ ਨਾਲੋਂ ਜ਼ਿਆਦਾ ਕਾਰਗਰ ਆ। ਤੇ ਇਹ ਹੀ ਕਹਾਣੀ ਆਸਟ੍ਰੇਲੀਆ ਦੀ ਦ ਗ੍ਰੇਟ ਈਮਿਊ ਵਾਰ ਦੀ। ਇਹਦੇ ਤੇ ਕਈ ਕਾਮੇਡੀ ਸ਼ੋਅ ਵੀ ਬਣ ਚੁੱਕੇ ਆ ਤੇ ਆਸਟ੍ਰੇਲੀਆ ਦੀ ਹਿਸਟਰੀ ਦਾ ਇੱਕ ਇੱਦਾਂ ਦਾ ਹਿੱਸਾ ਵਾ ਜਿਹਦੇ ਬਾਰੇ ਸੁਣ ਕੇ ਅੱਜ ਵੀ ਲੋਕ ਯਕੀਨ ਨਹੀਂ ਕਰਦੇ ਕਿ ਇੱਦਾਂ ਵੀ ਹੋ ਸਕਦਾ। ਹੋਰ ਇੱਦਾਂ ਦੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਤੁਸੀਂ ਆਸਟ੍ਰੇਲੀਆ ਦੀ ਹਿਸਟਰੀ ਵਿੱਚ ਇੰਟਰਸਟਿਡ ਜੇ ਤੇ ਮੇਰਾ ਚੈਨਲ ਉੱਥੇ ਜਾ ਕੇ ਤੁਸੀਂ ਆਸਟ੍ਰੇਲੀਆ ਦੀ ਪਲੇਲਿਸਟ ਚੈੱਕ ਕਰ ਸਕਦੇ ਜੇ, ਉੱਥੇ ਮੈਂ ਕਾਫੀ ਵੀਡੀਓਜ਼ ਆਸਟ੍ਰੇਲੀਆ ਦੀ ਹਿਸਟਰੀ ਤੇ ਪਾਈਆਂ ਆ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।